ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਜਿਹੜਾ ਭਾਰਤੀ ਕੁਸ਼ਤੀ ਫੈਡਰੇਸ਼ਨ ਦੀਆਂ ਚੋਣਾਂ ਹੋਈਆਂ ਤੇ ਉਹਦੇ 'ਚ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੀ ਸੱਜੀ ਬਾਂਹ ਸੰਜੇ ਸਿੰਘ ਤੇ ਉਹਨਾਂ ਦੀ ਸਮੁੱਚੀ ਟੀਮ, 15 ਚੋਂ 13 ਮੈਂਬਰ ਚੋਣ ਜਿੱਤ ਗਏ ਹਨ। ਉਸ ਨਾਲ ਜਿਹੜੀਆਂ ਪਹਿਲਵਾਨ ਕੁੜੀਆਂ ਤੇ ਦੂਸਰੇ ਪਹਿਲਵਾਨ ਸਰਕਾਰ ਵਿਰੁੱਧ ਤੇ ਇਸ ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਕੁੜੀਆਂ ਨੂੰ ਹਰਾਸ ਕਰਨ ਦੇ ਵਿਰੁੱਧ ਲੰਬਾ ਸਮਾਂ ਘੋਲ ਲੜਦੇ ਰਹੇ, ਸਾਲ ਭਰ ਹੀ ਲੜਿਆ ਲਗਭਗ, ਪਿਛਲੇ ਸਾਲ ਜਨਵਰੀ 'ਚ ਸ਼ੁਰੂ ਕਰਿਆ ਸੀ ਉਹਨਾਂ ਨੇ, ਉਹ ਨਿਰਾਸ਼ ਹੋਈਆਂ ਤੇ ਕੱਲ੍ਹ ਪ੍ਰੈਸ ਕਾਨਫਰੰਸ 'ਚ ਆ ਕੇ ਸਾਕਸ਼ੀ ਮਲਿਕ ਨੇ ਖਾਸ ਤੌਰ ਤੇ ਆਪਣੇ ਜੁੱਤੇ ਉਤਾਰ ਕੇ ਐਲਾਨ ਕੀਤਾ ਕਿ ਅਸੀਂ ਹਾਰ ਗਈਆਂ ਹਾਂ, ਇਸ ਲੜਾਈ ਨੂੰ ਹਾਰ ਗਈਆਂ ਹਾਂ। ਅਸੀਂ ਚਾਹੁੰਦੀਆਂ ਸੀ ਵੀ ਕੋਈ ਜਿਹੜੀ ਕੁੜੀ ਹੈ ਇਸ ਭਾਰਤੀ ਕੁਸ਼ਤੀ ਫੈਡਰੇਸ਼ਨ ਦੀ ਪ੍ਰਧਾਨ ਬਣੇ ਤੇ ਮੈਂ ਅੱਜ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਕੁਸ਼ਤੀ ਨਹੀਂ ਲੜਾਂਗੀ। ਅਸੀਂ Sangram TV ਵੱਲੋਂ ਪਹਿਲਾਂ ਉਹਨਾਂ ਦੇ ਸਮੁੱਚੇ ਸੰਘਰਸ਼ ਨੂੰ, ਚਾਹੇ ਉਦੋਂ ਹਮਾਇਤ ਵੀ ਕਰਦੇ ਰਹੇ ਹਾਂ, ਉਹਨਾਂ ਦੇ ਸਮੁੱਚੇ ਸੰਘਰਸ਼ ਨੂੰ ਬਹੁਤ ਵੱਡਾ ਸਲਾਮ ਕਰਦੇ ਹਾਂ। ਸੰਘਰਸ਼ ਕੱਲਾ ਜਿੱਤਣ ਲਈ ਨਹੀਂ ਲੜਿਆ ਜਾਂਦਾ, ਸੰਘਰਸ਼ ਇਸ ਗੱਲ ਲਈ ਦੱਸਣ ਲਈ ਵੀ ਲੜਿਆ ਜਾਂਦਾ ਕਿ ਹਾਂ, ਅਸੀਂ ਜਿਉਂਦੇ ਹਾਂ। ਇਹ ਉਹਨਾਂ ਦੇ ਤੇ ਦੇਸ਼ ਦੇ ਹੋਰ ਲੋਕਾਂ ਦੇ ਜਿਉਂਦੇ ਹੋਣ ਦਾ ਸਬੂਤ ਹੈ। ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਉਹ ਭਾਰਤੀ ਕੁਸ਼ਤੀ ਫੈਡਰੇਸ਼ਨ ਦੀ ਚੋਣ ਹਾਰੇ ਹੈ, ਲੋਕਾਂ ਦੇ ਦਿਲਾਂ ਵਿੱਚ ਜਿੱਤੇ ਹੈ ਉਹ। ਉਹਨਾਂ ਨੇ ਕਰੋੜਾਂ ਭਾਰਤੀ ਲੋਕਾਂ ਦਾ ਦਿਲ ਪਹਿਲਾਂ ਕੁਸ਼ਤੀ ਦੇ ਮੈਦਾਨ 'ਚ ਜਿੱਤਿਆ ਤੇ ਹੁਣ ਉਹਨਾਂ ਨੇ ਇਸ ਸੰਘਰਸ਼ ਦੇ ਮੈਦਾਨ ਦੇ ਵਿੱਚ ਇਸ ਨੂੰ ਜਿੱਤਿਆ। ਤੇ ਜਿਹੜੀਆਂ ਆਉਣ ਵਾਲੀਆਂ ਕੁੜੀਆਂ ਨੇ, ਉਹ ਚੌਕਸ ਰਹਿਣਗੀਆਂ ਇਹਨਾਂ ਦੀਆਂ ਇਹਨਾਂ ਸਾਜ਼ਿਸ਼ਾਂ ਬਾਰੇ। ਉਹਨਾਂ ਨੇ ਇਹ ਵੀ ਇੱਕ ਰੌਸ਼ਨੀ ਜਗਾਈ ਹੈ। ਤੇ ਇਸ ਦੇ ਲਈ ਇੱਕ ਮਸ਼ਹੂਰ ਸ਼ਾਇਰ ਨੇ ਮੁਨੱਵਰ ਰਾਣਾ ਜੀ ਲਖਨਊ ਤੋਂ, ਉਹਨਾਂ ਨੇ ਇੱਕ ਲਾਈਨ ਅੱਜ ਲਿਖੀ ਹੈ, ਕਿਤੇ ਮੈਂ ਸੋਸ਼ਲ ਮੀਡੀਆ ਤੇ ਪੜ੍ਹੀ ਹੈ, "एक आंसू भी हुकूमत के लिए खतरा है, एक आंसू भी हुकूमत के लिए खतरा है, तुमने देखा नहीं आंखों का समुंदर होना।" ਪਿਆਰੇ ਬੱਚਿਓ, ਪਹਿਲਵਾਨ ਕੁੜੀਓ, ਤੁਸੀਂ ਬਹੁਤ ਵੱਡਾ ਕੰਮ ਕੀਤਾ ਹੈ। ਇਸ ਨੂੰ ਹਾਰ ਦੇ ਤੌਰ ਤੇ ਲੈਣ ਦੀ ਲੋੜ ਨਹੀਂ। ਤੁਸੀਂ ਭਾਰਤ ਦੇ ਲੋਕਾਂ ਨੂੰ ਜਗਾਇਆ ਹੈ, ਉਹਦੇ ਲਈ ਤੁਸੀਂ ਸ਼ਾਬਾਸ਼ ਦੇ ਪਾਤਰ ਹੋ। ਤੁਹਾਡਾ ਨਾਂ ਬੜੇ ਸੁਨਹਿਰੀ ਅੱਖਰਾਂ ਦੇ ਵਿੱਚ ਭਾਰਤੀ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ ਕਿ ਤੁਸੀਂ ਇੱਕ ਵੱਡਾ ਕੰਮ ਕੀਤਾ ਹੈਗਾ।
ਦੂਸਰਾ ਜਿਹੜਾ ਹੈ, ਇੰਡੀਅਨ ਐਕਸਪ੍ਰੈਸ ਨੇ ਅੱਜ ਬਹੁਤ ਵੱਡੀ ਸਟੋਰੀ ਪੰਜਾਬ ਦੇ ਵਿੱਚ ਨਸ਼ਿਆਂ ਦੇ ਉੱਤੇ ਕਵਰ ਕੀਤੀ ਹੈ। ਉਹਦਾ ਮੈਂ ਨਿੱਕਾ ਜਿਹਾ ਸਾਰ ਅੰਸ਼ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ 1 ਅਪ੍ਰੈਲ 2022 ਤੋਂ ਲੈ ਕੇ 28 ਫਰਵਰੀ 2023 ਤੱਕ ਦੇ 11 ਮਹੀਨਿਆਂ ਦੇ ਵਿੱਚ, ਜਿਹੜਾ ਕਿ ਸਮੁੱਚੇ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹੀ ਸਮਾਂ ਹੈ, ਉਸ ਦੇ ਵਿੱਚ ਕੁੱਲ ਨਸ਼ਿਆਂ ਬਾਰੇ 11,156 ਮੁਕੱਦਮੇ ਦਰਜ ਹੋਏ ਹੈ, FIR ਦਰਜ ਹੋਈਆਂ ਨੇ। ਉਹਨਾਂ ਚੋਂ ਹੈਰਾਨੀ ਦੀ ਗੱਲ ਇਹ ਹੈ ਕਿ 1233 FIR ਜਿਹੜੀਆਂ ਨੇ, ਲਗਭਗ 10%, ਉਹ ਔਰਤਾਂ ਦੇ ਵਿਰੁੱਧ ਹੈ। ਜਿਹੜੀਆਂ ਔਰਤਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਸ਼ਿਆਂ ਦੇ ਬਾਰੇ 'ਚ, ਉਹਨਾਂ 'ਚੋਂ 1533 ਔਰਤਾਂ ਗ੍ਰਿਫਤਾਰ ਹੋਈਆਂ ਨੇ ਤੇ ਉਹਨਾਂ 'ਚੋਂ 1408 ਵਿਆਹੀਆਂ ਹੋਈਆਂ ਤੇ ਜਦ ਕਿ 125 ਕੁਆਰੀਆਂ ਕੁੜੀਆਂ ਨੇ। ਮਤਲਬ ਇਹ ਇੱਕ ਗੰਭੀਰ ਮੁੱਦਾ ਹੈਗਾ। ਚਾਹੇ ਭਗਵੰਤ ਮਾਨ ਜੀ ਬੜੇ ਉਹਨਾਂ ਨੇ ਅਰਦਾਸਾਂ ਵੀ ਕਰ ਲਈਆਂ, ਬਹੁਤ ਸਾਰੀਆਂ ਸਾਈਕਲ ਰੈਲੀਆਂ ਵੀ ਕੱਢ ਲਈਆਂ, ਚਾਹੇ ਉਹ ਬਾਅਦ 'ਚ ਕੀਤੀਆਂ ਨੇ। ਦੇਖਦੇ ਹਾਂ ਇਹਨਾਂ ਸਾਈਕਲ ਰੈਲੀਆਂ ਤੇ ਅਰਦਾਸਾਂ ਦਾ ਕਿੰਨਾ ਕੁ ਅਸਰ ਪੈਂਦਾ। ਇਹ ਦੇਖਣ ਵਾਲੀ ਗੱਲ ਹੈ ਤੇ ਸਰਕਾਰ ਦਾ ਇਹ ਫੇਲਰ ਕਾਰਡ ਹੈ ਇੱਕ ਸਾਲ ਦਾ। ਸੋ ਇਸੇ ਤਰ੍ਹਾਂ ਇੱਕ ਅੰਕੜਾ ਅੱਜ ਡੈਰਕ ਓਬਰਾਇਨ, ਜਿਹੜੇ ਤ੍ਰਿਣਮੂਲ ਕਾਂਗਰਸ TMC ਦੇ ਉਹ ਮੈਂਬਰ ਪਾਰਲੀਮੈਂਟ ਹੈ ਜਿਨ੍ਹਾਂ ਨੂੰ ਪਹਿਲਿਆਂ ਦੇ ਵਿੱਚ ਹੀ ਰਾਜ ਸਭਾ ਦੇ ਵਿੱਚੋਂ ਸਸਪੈਂਡ ਕਰ ਦਿੱਤਾ ਗਿਆ ਸੀ। ਉਹਨਾਂ ਨੇ ਮੌਨ ਵਰਤ ਰੱਖਿਆ ਹੋਇਆ ਸੀ, ਬੋਲਦੇ ਨਹੀਂ ਸੀ ਕੱਲ੍ਹ, ਕਿਉਂਕਿ ਸੈਸ਼ਨ ਖਤਮ ਹੋ ਗਿਆ। ਅੱਜ ਉਹਨਾਂ ਨੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਕਿਹਾ ਵੀ ਜਿਹੜੇ 146 MP ਲੋਕ ਸਭਾ ਤੇ ਰਾਜ ਸਭਾ ਦੇ ਸਸਪੈਂਡ ਕੀਤੇ ਗਏ ਹੈ, ਉਹ ਜਦੋਂ ਉਹਨਾਂ ਦੇ ਅੱਡ-ਅੱਡ ਹਲਕਿਆਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹ ਭਾਰਤ ਦੇ ਕੁੱਲ ਮਿਲਾ ਕੇ 34 ਕਰੋੜ ਲੋਕਾਂ ਦੇ ਨੁਮਾਇੰਦੇ ਹੈ। ਯਾਨੀ ਸਰਕਾਰ ਨੇ 34 ਕਰੋੜ ਲੋਕਾਂ ਦੇ ਨੁਮਾਇੰਦਿਆਂ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਬੰਦ ਕੀਤੀ ਹੈ। ਇਹ ਐਡਾ ਗੰਭੀਰ ਹੈ। ਤੇ ਮਸਲੇ ਜਿਹੜੇ ਪਾਸ ਕੀਤੇ ਆ, ਉਹਨਾਂ 'ਚ ਜਿਹੜਾ ਕਾਨੂੰਨ ਹੈ, ਅੰਗਰੇਜ਼ਾਂ ਵੇਲੇ ਦੇ ਤਿੰਨ ਕਾਨੂੰਨ ਬਣੇ ਹੋਏ, ਉਹਨਾਂ ਨੂੰ ਰੱਦ ਕਰਕੇ ਨਵੇਂ ਕਾਨੂੰਨ ਬਣਾਏ ਹੈ। ਉਹ ਨਵੇਂ ਕਾਨੂੰਨ ਕਿਉਂਕਿ ਹਿੰਦੀ 'ਚ ਲਿਖਿਆ ਹੈ, ਇੱਕ ਤਾਂ ਇਹ ਲੱਗ ਰਿਹਾ ਵੀ ਅਸੀਂ ਅੰਗਰੇਜ਼ਾਂ ਦੀ ਜਿਹੜੀ ਹੈ ਪੁਰਾਣੀ ਚੱਲੇ ਆਉਂਦੇ ਆ, ਜਿਹੜਾ ਉਹਨਾਂ ਦੀ ਰਵਾਇਤ ਹੈ, ਉਹਨੂੰ ਤੋੜ ਦਿੱਤਾ। ਮੋਦੀ ਸਾਹਿਬ ਨੇ ਤੇ ਬੜੀਆਂ ਵਡਿਆਈਆਂ ਕੀਤੀਆਂ ਨੇ, ਪਰ ਇੰਡੀਅਨ ਐਕਸਪ੍ਰੈਸ ਦੇ ਵਿੱਚ ਪ੍ਰਤਾਪ ਭਾਨੂ ਮਹਿਤਾ ਜੀ ਨੇ ਇਹਦੇ ਤੇ ਲੇਖ ਲਿਖਿਆ। ਮੈਂ ਪੂਰੇ ਲੇਖ ਦੀ ਗੱਲ ਨਹੀਂ ਕਰਦਾ, ਮੈਂ ਜਸਟ ਹਿੰਟ ਦੇਣਾ ਚਾਹੁੰਦਾ। ਕਹਿੰਦੇ ਦੇਖਣ ਨੂੰ ਉੱਤੋਂ ਲੱਗਦਾ ਵੀ ਨਾਂ ਹਿੰਦੀ 'ਚ ਰੱਖੇ ਗਏ, ਇਹ ਅਸੀਂ ਅੰਗਰੇਜ਼ਾਂ ਦੇ ਵਿਰੁੱਧ ਜਿਹੜੀ ਲੈਗੇਸੀ ਹੈ ਖਤਮ ਕਰ ਦਿੱਤੀ, ਤੇ ਇਹਨਾਂ ਨਾਲ ਨਾ ਤਾਂ ਕੋਈ ਇਨਸਾਫ ਦੀ ਕੋਈ ਗੱਲ ਹੋਈ ਹੈ, ਨਾ ਕੋਈ ਨਾਗਰਿਕਤਾ ਦੇ ਬਾਰੇ ਤੇ ਨਾ ਕੋਈ ਪਾਰਦਰਸ਼ੀ ਸਬੂਤ ਦੀ ਗੱਲ ਇਹਨਾਂ ਕਾਨੂੰਨਾਂ 'ਚ ਹੈ। ਸੋ ਅਜਿਹਾ ਕੁਝ ਵੀ ਨਹੀਂ। ਇਹਦੇ ਨਾਲ ਜਿਹੜੀ ਸਰਕਾਰ ਕੋਲ ਧੱਕੇਸ਼ਾਹੀ ਕਰਨ ਦੀ ਤਾਕਤ ਹੈ, ਪਹਿਲਾਂ ਨਾਲੋਂ ਵੱਧ ਗਈ।
ਤੇ ਇਹ ਜ਼ਿਆਦਾ ਤਾਕਤਾਂ ਕੇਂਦਰ ਕੋਲ ਇਕੱਠੀਆਂ ਹੋ ਗਈਆਂ, ਉਹਨਾਂ ਦਾ ਕੇਂਦਰੀਕਰਨ ਹੋ ਗਿਆ ਤੇ ਇਹਦੇ ਨਾਲ ਸਜ਼ਾ ਦੇਣ ਨੂੰ ਸੰਵਿਧਾਨਕ ਬਣਾ ਦਿੱਤਾ ਗਿਆ ਹੈ। ਜਾਣੀ ਲੋਕਾਂ 'ਤੇ ਸ਼ਿਕੰਜਾ ਅੰਗਰੇਜ਼ਾਂ ਦੇ ਬਣਾਏ ਕਾਨੂੰਨਾਂ ਨਾਲੋਂ ਵੀ ਵੱਧ ਕੱਸ ਦਿੱਤਾ ਗਿਆ ਹੈ। ਅਸੀਂ Sangram TV ਵੱਲੋਂ ਨਜ਼ਰੀਆ ਪ੍ਰੋਗਰਾਮ 'ਚ ਇਹਦੇ 'ਤੇ ਕਿਸੇ ਮਾਹਰ ਬੰਦੇ ਦੀ ਕੋਈ ਇੰਟਰਵਿਊ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ। ਲਾਸਟ ਗੱਲ ਜਿਹੜੀ ਹੈ, ਕੱਲ੍ਹ ਲੋਕ ਸਭਾ ਦੇ ਵਿੱਚ ਲੋਕ ਸਭਾ ਦੇ ਸਪੀਕਰ ਸ਼੍ਰੀ ਓਮ ਬਿਰਲਾ ਤੇ ਮੰਤਰੀ ਸ਼੍ਰੀ ਹਰਦੀਪ ਪੁਰੀ ਜੀ 'ਚ ਨੋਕ ਝੋਕ ਦੇਖਣ ਨੂੰ ਮਿਲੀ। ਸ਼੍ਰੀ ਮਨੋਜ ਤਿਵਾੜੀ ਜਿਹੜੇ BJP ਦੇ MP ਨੇ, ਉਹਨਾਂ ਨੇ ਸਵਾਲ ਪੁੱਛਿਆ ਸੀ ਵੀ ਪੱਛਮੀ ਬੰਗਾਲ ਤੇ ਦਿੱਲੀ ਦੇ ਵਿੱਚ ਕਿਉਂਕਿ ਆਯੁਸ਼ਮਾਨ ਭਾਰਤ ਯੋਜਨਾ ਲਾਗੂ ਨਹੀਂ, ਜਿਹੜੇ ਉਹਨਾਂ ਦੇ ਮਜ਼ਦੂਰ ਦੂਜਿਆਂ ਸੂਬਿਆਂ 'ਚ ਜਾ ਕੇ ਕੰਮ ਕਰਦੇ ਹੈ, ਉਹਨਾਂ ਦੇ ਬਾਰੇ 'ਚ ਆਪਾਂ ਕੀ ਸੋਚਦੇ ਹਾਂ? ਤਾਂ ਮੰਤਰੀ ਜੀ ਖੜ੍ਹੇ ਹੋ ਕੇ ਜਵਾਬ ਦੇਣ ਲੱਗ ਗਏ ਅੰਗਰੇਜ਼ੀ 'ਚ, ਤਾਂ ਸਪੀਕਰ ਓਮ ਬਿਰਲਾ ਨੇ ਬਿਨਾਂ ਅਧਿਕਾਰ ਤੋਂ ਉਹਨਾਂ ਨੂੰ ਟੋਕ ਦਿੱਤਾ ਕਿ ਤੁਸੀਂ ਹਿੰਦੀ 'ਚ ਜਵਾਬ ਦਿਓ। ਤਾਂ ਅੱਗੋਂ ਪੈ ਗਏ, ਕਹਿੰਦੇ ਮੈਂ ਹਿੰਦੀ 'ਚ ਵੀ ਜਵਾਬ ਦੇ ਦੇਣਾ, ਕਹੋ ਤਾਂ ਮੈਂ ਪੰਜਾਬੀ 'ਚ ਜਵਾਬ ਦੇ ਦੇਣਾ, ਤੇ ਪੰਜਾਬੀ 'ਚ ਜਵਾਬ ਦੇਣਾ ਸ਼ੁਰੂ ਕਰ ਦਿੱਤਾ ਉਹਦਾ। ਇਸ 'ਤੇ ਬਿਰਲਾ ਜੀ ਹੋਰ ਚਿੜ ਗਏ, ਕਹਿੰਦੇ ਪੁਰੀ ਸਾਹਿਬ, ਮੈਨੂੰ ਪਤਾ ਹੈ ਕਿ ਤੁਹਾਨੂੰ ਸਾਰੀਆਂ ਭਾਸ਼ਾਵਾਂ ਬਹੁਤ ਆਉਂਦੀਆਂ ਨੇ, ਹਿੰਦੀ ਵੀ ਆਉਂਦੀ ਹੈ, ਅੰਗਰੇਜ਼ੀ ਵੀ ਆਉਂਦੀ ਹੈ, ਹੁਣ ਤੁਸੀਂ ਅੰਗਰੇਜ਼ੀ 'ਚ ਜਵਾਬ ਦੇ ਲਓ, ਪੰਜਾਬੀ ਰਹਿਣ ਦਿਓ। ਜੇ ਤੁਸੀਂ ਪੰਜਾਬੀ 'ਚ ਜਵਾਬ ਦੇਣਾ ਹੈ ਤਾਂ ਮੈਨੂੰ ਲਿਖਤੀ ਤੌਰ 'ਤੇ ਮੇਰੇ ਤੋਂ ਇਹਦੀ ਪਰਮਿਸ਼ਨ ਮੰਗੋ। ਇਸ 'ਤੇ ਪੁਰੀ ਸਾਹਿਬ ਹੋਰ ਚਿੜ ਗਏ। ਉਹ ਕਹਿੰਦੇ ਵੀ ਇਹ ਤਾਂ ਮੇਰਾ ਮਹਿਕਮਾ ਹੀ ਨਹੀਂ, ਮੈਂ ਤਾਂ ਵੈਸੇ ਜਵਾਬ ਦੇਣ ਲੱਗਿਆ ਸੀ, ਮੈਂ ਵੀ ਆਰਾਮ ਨਾਲ ਉੱਥੇ ਤਿਵਾੜੀ ਸਾਹਿਬ ਕੋਲ ਤੇ ਨਿਸ਼ੀਕਾਂਤ ਦੁਬੇ ਕੋਲ ਬਹਿ ਜਾਣਾ ਜਿਨ੍ਹਾਂ ਦਾ ਇਹ ਹੈ, ਤੇ ਫਿਰ ਦੇਖਦੇ ਹਾਂ ਕੀ ਬਣਦਾ। ਉਹਨਾਂ ਸਰਕਾਰਾਂ ਨੂੰ ਕਹਿ ਦਿੰਦੇ ਹਾਂ, ਆਮ ਆਦਮੀ ਪਾਰਟੀ ਨੂੰ ਤੇ ਜਿਹੜੀ ਤ੍ਰਿਣਮੂਲ ਕਾਂਗਰਸ ਹੈ ਉਹਨਾਂ ਨੂੰ ਕਹਿ ਦਿੰਦੇ ਹਾਂ। ਸਪੀਕਰ ਬਿਰਲਾ ਕਹਿੰਦਾ ਵੀ ਨਹੀਂ, ਉਹਨਾਂ ਨੂੰ ਅਸੀਂ ਕਹਿ ਨਹੀਂ ਸਕਦੇ, ਤੁਸੀਂ ਮੰਤਰੀ ਹੋ, ਤੁਹਾਨੂੰ ਇੰਨਾ ਵੀ ਪਤਾ ਨਹੀਂ। ਯਾਨੀ ਕਹਿਣ ਦਾ ਭਾਵ ਇਹ ਹੈ ਵੀ ਜਿਸ ਸਰਕਾਰ ਦੇ ਵਿੱਚ ਜਿਹੜਾ ਮੰਤਰੀ ਉਹ ਹਾਜ਼ਰ ਹੀ ਨਹੀਂ, ਜਵਾਬ ਜਿਹਨੂੰ ਦੇਣਾ ਚਾਹੀਦਾ ਨੰਬਰ 1, ਉਹਦੇ 'ਤੇ ਬੜੀ ਵੱਡੀ ਉਹਦੇ ਪੁੱਛਗਿੱਛ ਹੋਣੀ ਚਾਹੀਦੀ ਹੈ, ਉਹ ਬੰਦਾ ਕੀ ਕਰਦਾ ਜਿਹੜਾ ਮੰਤਰੀ ਹੈ। ਦੂਸਰਾ ਮੰਤਰੀ ਜੇ ਜਵਾਬ ਦਿੰਦਾ ਹੈ ਤਾਂ ਓਮ ਬਿਰਲੇ ਨੂੰ ਹਿੰਦੀ ਦਾ ਐਡਾ ਕਿਹੜਾ ਚਾਅ ਚੜ੍ਹਿਆ ਵੀ ਹਿੰਦੀ ਜਵਾਬ ਦੇਵੇ, ਉਹ ਅੰਗਰੇਜ਼ੀ ਜਵਾਬ ਦੇ ਰਿਹਾ, ਠੀਕ ਹੈ। ਤੇ ਇਹ ਸਾਰਾ ਕੁਛ ਜਿਹੜਾ ਹੈ ਇਹਨਾਂ ਦੀ ਗੱਲ ਨੂੰ ਦਰਸਾਉਂਦਾ ਹੈ। ਤੀਸਰਾ ਵੀ ਜੇ ਪੰਜਾਬੀ 'ਚ ਜਵਾਬ ਦੇਣਾ ਹੈ ਤਾਂ ਮੇਰੇ ਤੋਂ ਪਰਮਿਸ਼ਨ ਲਿਖਤੀ ਤੌਰ 'ਤੇ ਮੰਗ, ਇਹ ਵੀ ਕਿਹੜੀ ਗੱਲ ਹੈ? ਇਹ ਪੰਜਾਬੀ ਵਿਰੋਧੀ ਵਤੀਰਾ ਹੈਗਾ, ਹਿੰਦੀ ਨੂੰ ਠੋਸਣ ਦਾ ਵਤੀਰਾ ਹੈਗਾ। ਇਸ ਗੱਲ ਦੇ ਵਿੱਚ ਚਾਰ ਪੰਜ ਸਵਾਲ ਲੁਕੇ ਹੋਏ ਹੈ ਇਸ ਸਰਕਾਰ ਦੇ ਉੱਤੇ, ਕਿਉਂਕਿ ਮਤਲਬ ਇਹਨਾਂ ਦਾ ਵੀ ਆਪਣਾ ਸਾਈਂ ਘਰੇ ਨਹੀਂ ਹੈਗਾ, ਉਹ ਵੜਦੇ ਨਹੀਂ ਉੱਥੇ ਪਾਰਲੀਮੈਂਟ ਦੇ ਵਿੱਚ, ਤੇ ਇਹਨਾਂ ਲੋਕਾਂ ਦਾ ਅਜਿਹਾ ਜਿਹੜਾ ਹੈਗਾ ਜਲੂਸ ਉਹ ਨਿਕਲਦਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।